INDIA ਗੱਠਜੋੜ ਨੇ ਇੱਕ ਵਾਰ ਫੇਰ ਵੱਡਾ ਖੇਡ ਕਰ ਦਿੱਤਾ। INDIA ਗੱਠਜੋੜ ਇੱਕ ਵਾਰ ਫੇਰ ਵੱਡੀ ਗੇਮ ਘੁਮਾਉਣ ਦੀ ਸੂਰਤ ਦੇ ਵਿੱਚ ਆ ਗਿਆ ਹੈ। ਦਰਅਸਲ ਇੱਕ ਵਾਰ ਫੇਰ ਲੋਕ ਸਭਾ 'ਚ ਵੋਟਾਂ ਪੈਣ ਦੀ ਨੌਬਤ ਆ ਜਾਣੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਭਾਰਤੀ ਜਨਤਾ ਪਾਰਟੀ ਕੋਲੇ ਜਦੋਂ ਦਾ ਬਹੁਮਤ ਦਾ ਅੰਕੜਾ ਨਹੀਂ ਆਇਆ ਤੇ ਉਹ ਜਨਤਾ ਦਲ ਯੂਨਾਈਟਿਡ ਤੇ ਤੇਲਗੂ ਦੇਸਮ ਪਾਰਟੀ TDP ਦੇ ਜਿਹੜਾ ਉਹ ਸਹਾਰੇ ਚੱਲ ਰਹੀ ਹੈ। ਪ੍ਰਧਾਨ ਮੰਤਰੀ ਮੋਦੀ ਦੀ ਕੁਰਸੀ ਦੀਆਂ ਦੋ ਜਿਹੜੀਆਂ ਮੇਨ ਲੱਤਾਂ ਨੇ, ਉਹ TDP ਤੇ ਜਨਤਾ ਦਲ ਯੂਨਾਈਟਿਡ ਨੇ। ਇਸੇ ਖਿਚੜੀ ਸਰਕਾਰ ਦੇ ਵਿੱਚ ਹੁਣ INDIA ਗੱਠਜੋੜ ਵੱਡੀ ਸੰਨ੍ਹ ਲਾਉਣ ਜਾ ਰਿਹਾ। ਭਾਰਤੀ ਜਨਤਾ ਪਾਰਟੀ ਦੇ ਵੱਲੋਂ ਲਗਾਤਾਰ ਲੋਕ ਸਭਾ ਦੇ ਵਿੱਚ ਧੌਂਸ ਜਮਾਈ ਜਾਂਦੀ ਰਹੀ ਹੈ। ਨਾ ਤਾਂ ਵਿਰੋਧੀ ਧਿਰ ਦੇ ਆਗੂ ਦਾ ਦਰਜਾ ਦਿੱਤਾ ਜਾਂਦਾ ਰਿਹਾ ਕਿਸੇ ਨੂੰ ਤੇ ਨਾ ਹੀ ਜਿਹੜਾ ਉਹ ਵਿਰੋਧੀ ਧਿਰ ਦਾ ਹੱਕ ਬਣਦਾ ਕਹਿ ਲਈਏ ਜਾਂ ਰਸਮੀ ਤੌਰ ਦੇ ਉੱਤੇ ਰਵਾਇਤ ਬਣਦੀ ਹੈ ਕਿ ਜਿਹੜਾ ਲੋਕ ਸਭਾ ਦਾ ਡਿਪਟੀ ਸਪੀਕਰ ਹੈ, ਉਹ ਵਿਰੋਧੀ ਧਿਰ ਦਾ ਹੋਵੇਗਾ। ਪਰ ਇਸ ਵਾਰ ਵਿਰੋਧੀ ਧਿਰ ਅੜ ਗਿਆ। ਵਿਰੋਧੀ ਧਿਰ ਕਹਿੰਦਾ, ਜਾਂ ਤਾਂ ਸਾਨੂੰ ਲੋਕ ਸਭਾ ਦਾ ਡਿਪਟੀ ਸਪੀਕਰ ਦਿੱਤਾ ਜਾਵੇ, ਨਹੀਂ ਫਿਰ ਅਸੀਂ ਵੋਟਾਂ ਪਵਾਵਾਂਗੇ ਸਪੀਕਰ ਦੇ ਲਈ। ਸਪੀਕਰ ਦੇ ਲਈ ਜਦੋਂ ਵੋਟਾਂ ਪੈਂਦੀਆਂ ਨੇ ਤਾਂ ਉਦੋਂ ਸਾਰਿਆਂ ਦੇ ਸੀਨੇ ਧੱਕ ਧੱਕ ਕਰਨ ਲੱਗ ਜਾਂਦੇ ਨੇ। ਦਰਅਸਲ ਮਾਮਲਾ ਇਹ ਹੈ ਕਿ ਜਦੋਂ ਵੀ ਲੋਕ ਸਭਾ ਦੇ ਸਪੀਕਰ ਦੇ ਲਈ ਵੋਟਾਂ ਪੈਂਦੀਆਂ ਨੇ ਤਾਂ ਸਰਕਾਰ ਦੀ ਪਰਖ ਦੀ ਘੜੀ ਆ ਜਾਂਦੀ ਹੈ, ਕਿਉਂਕਿ ਸਰਕਾਰ ਕੋਲ ਉਨੀਆਂ ਵੋਟਾਂ ਫਿਲਹਾਲ ਨਹੀਂ ਜਿੰਨੀਆਂ ਚਾਹੀਦੀਆਂ ਸੀ। ਤਾਂ ਇਸ ਦੇ ਸੁਭਾਵਿਕ ਹੈ ਕਿ ਜੇਕਰ ਵਿਰੋਧੀ ਧਿਰ ਦਾ ਕੈਂਡੀਡੇਟ ਸਾਹਮਣੇ ਆਉਂਦਾ ਹੈ, ਉਮੀਦਵਾਰ ਆਉਂਦਾ ਹੈ, ਤਾਂ ਇਸ ਮਾਮਲੇ ਵਿੱਚ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਸਕਦੀ ਹੈ। ਜੇਕਰ ਮੰਨ ਲਓ ਸਪੀਕਰ ਸਰਕਾਰ ਦਾ ਜਿੱਤ ਵੀ ਜਾਂਦਾ ਹੈ, ਜੇਕਰ ਉਹਨੂੰ ਜਿਹੜਾ ਨੰਬਰ ਹੈ 293 ਵਾਲਾ ਉਹ ਨਹੀਂ ਲੈ ਪਾਉਂਦਾ, ਤਾਂ ਇਹਦਾ ਮਤਲਬ ਸਰਕਾਰ ਦੇ ਕੁਝ ਸਹਿਯੋਗੀ ਸਰਕਾਰ ਤੋਂ ਖੁਸ਼ ਨਹੀਂ ਹੈਗੇ ਤੇ ਉਹਨਾਂ ਨੇ ਵੋਟ ਨਹੀਂ ਪਾਈ। ਜੇਕਰ ਹਾਰ ਜਾਂਦਾ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਘੱਟ ਗਿਣਤੀ 'ਚ ਚਲੀ ਗਈ ਹੈ ਤੇ ਸਰਕਾਰ ਨੂੰ ਭਰੋਸੇ ਦਾ ਵੋਟ ਵੀ ਲੈਣਾ ਪੈ ਸਕਦਾ ਹੈ। ਇਸੇ ਕਰਕੇ ਸਰਕਾਰ ਇਸ ਤੋਂ ਬਚਣਾ ਚਾਹੁੰਦੀ ਹੈ, ਪਰ INDIA block ਨੇ ਪੂਰੀ ਤਰ੍ਹਾਂ ਨਾਲ ਫੀਲਡਿੰਗ ਲਾ ਲਈ ਹੈ ਤੇ ਸੂਤਰ ਦੱਸਦੇ ਹੈ ਕਿ ਉਮੀਦਵਾਰ ਦਿੱਤਾ ਜਾਵੇਗਾ। ਜੇਕਰ ਸਰਕਾਰ ਚੁੱਪ ਚਪੀਤੇ ਡਿਪਟੀ ਸਪੀਕਰ ਵਾਲਾ ਅਹੁਦਾ ਵਿਰੋਧੀ ਧਿਰ ਨੂੰ ਦੇਣ ਨੂੰ ਮੰਨ ਜਾਂਦੀ ਹੈ ਤਾਂ ਗੱਲ ਸਹੀ ਸਲਾਮਤ ਨਿਬੜ ਸਕਦੀ ਹੈ, ਨਹੀਂ ਤਾਂ ਲੋਕ ਸਭਾ 'ਚ ਵੋਟਾਂ ਪੈਣੀਆਂ ਤੈਅ ਨੇ। ਵਿਰੋਧੀ ਧਿਰ ਆਪਣਾ ਉਮੀਦਵਾਰ ਦੇਵੇਗੀ ਤੇ ਵੱਡੀ ਪਰਖ ਦੀ ਘੜੀ ਹੈ, ਕਿਉਂਕਿ ਇਹ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਭਰੋਸੇ ਦਾ ਵੋਟ ਲੈਣ ਦੇ ਬਰਾਬਰ ਹੁੰਦਾ ਹੈ ਜਦੋਂ ਸਪੀਕਰ ਦਾ ਵੋਟ ਲਿਆ ਜਾਂਦਾ ਹੈ। ਤੇ ਇਹ 'ਚ ਵੀ ਅਹਿਮੀਅਤ ਰੱਖਦੀ ਹੈ ਕਿ ਕੌਣ ਕ੍ਰੋਸ ਵੋਟ ਕਰਦਾ, ਕਿਹੜੀ ਪਾਰਟੀ, ਕਿਹੜਾ ਜਿਹੜਾ MP ਹੈ ਉਹ ਕ੍ਰੋਸ ਵੋਟ ਕਰਦਾ, ਇਹ ਅਹਿਮ ਹੋ ਜਾਂਦਾ ਹੈ, ਕਿਉਂਕਿ ਇੱਥੇ ਬਹੁਤ ਨਿਗਾਹ ਟਿਕੀ ਹੁੰਦੀ ਹੈ ਸਾਰੇ ਕਾਸੇ ਤੇ। ਜੇਕਰ ਸਰਕਾਰ ਦੀਆਂ ਵੋਟਾਂ ਕੁਝ ਵੀ ਘਟਦੀਆਂ ਨੇ, ਮੰਨ ਲਓ 5-7 ਵੀ ਘਟ ਜਾਂਦੀਆਂ ਨੇ, ਤੇ ਇਹਦਾ ਮਤਲਬ NDA ਦੀ ਸਰਕਾਰ 'ਚ ਸਾਰਾ ਕੁਝ ਠੀਕ ਠਾਕ ਨਹੀਂ ਹੈ। ਸਰਕਾਰ ਸ਼ਾਇਦ ਇਸ ਤੋਂ ਬਚਣ ਵਾਸਤੇ ਕੋਈ ਹੱਲ ਕੱਢੇ, ਪਰ INDIA ਗੱਠਜੋੜ ਨੇ ਇਸ ਸਮੇਂ ਮੋਦੀ ਸਰਕਾਰ ਕਸੂਤੀ ਫਸਾ ਲਈ ਹੈ।